ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਈਰਾਨ ਦੇ ਸੂਫੀ ਸੰਤ ਸ਼ੇਖ ਸਾਦੀ ਕਹਿੰਦੇ ਆ ਕਿ ਬਦਬਖਤ ਇਨਸਾਨ ਹੈ ਉਹ ਜਿਹੜਾ ਦੂਸਰਿਆਂ ਦੇ ਦੁੱਖਾਂ ਦੇ ਵਿੱਚ ਖੁਸ਼ੀਆਂ ਲੱਭੇ, ਦੂਸਰਿਆਂ ਦੇ ਨੁਕਸਾਨ 'ਚ ਫਾਇਦਾ ਲੱਭੇ ਤੇ ਦੂਸਰਿਆਂ ਦੇ ਰੋਣਿਆਂ ਦੇ ਵਿੱਚ ਹਾਸੇ ਲੱਭੇ। ਗਿਆਨੀ ਸੰਤ ਸਿੰਘ Maskeen Ji ਅੱਜ ਦੀ ਕਥਾ ਦੇ ਵਿੱਚ ਇਸ ਦੇ ਬਾਰੇ ਦੱਸਣ ਦੇ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ। ਉਮੀਦ ਕਰਨੀ ਹਾਂ ਸੁਣ ਕੇ ਤੁਹਾਨੂੰ ਬਹੁਤ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਫਿਲਾਸਫੀ ਦੀ ਇਹ ਵਿਚਾਰਧਾਰਾ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਇੱਕ ਬਾਰੀਕ ਜਿਹਾ ਪ੍ਰਕਰਨ ਔਰ ਇਸ ਸ਼ਾਮ ਦੇ ਸਮੇਂ ਕਈ ਦਫਾ ਦਿਲ ਦਿਮਾਗ ਇਹਨੂੰ ਸੁਣਨ ਲਈ ਪਤਾ ਨਹੀਂ ਰਾਜ਼ੀ ਵੀ ਹੁੰਦਾ ਹੈ ਕਿ ਨਹੀਂ, ਕਿਉਂਕਿ ਦਿਨ ਭਰ ਦਾ ਬੰਦਾ ਜ਼ਿਹਨੀ ਤੌਰ ਤੇ, ਸਰੀਰਕ ਤੌਰ ਤੇ ਥੱਕਿਆ ਹੁੰਦਾ ਹੈ। ਈਰਾਨ ਦਾ ਸੂਫੀ ਫਕੀਰ ਜਨਾਬ ਸ਼ੇਖ ਸਾਦੀ ਦਾ ਕਹਿਣਾ ਹੈ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ। ਐ ਮੇਰੇ ਮਿੱਤਰ, ਜੋ ਤੂੰ ਕਰ ਚੁੱਕਿਆ ਹੈ ਉਸ ਦਾ ਮੇਰੇ ਕੋਲ ਇਲਾਜ ਨਹੀਂ ਹੈ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ ਭੋਗਣ ਲਈ ਤਿਆਰ ਹੋ ਜਾ, ਮੇਰੇ ਕੋਲ ਕੋਈ ਇਲਾਜ ਕੋਈ ਨਹੀਂ। ਈਰਾਨ ਦਾ ਸਭ ਤੋਂ ਵੱਡਾ ਇਹ ਸੂਫੀ ਫਕੀਰ ਸ਼ੇਖ ਸਾਦੀ ਕਹਿੰਦਾ, ਇਸ ਵਾਸਤੇ ਤੂੰ ਆਇਆ ਹੈ ਕਿ ਮੈਂ ਤੇਰੇ ਕਰਮ ਮਿਟਾ ਦਿਆਂਗਾ, ਮੈਂ ਤੇਰੇ ਦੁੱਖ ਨੂੰ ਬਦਲ ਦਿਆਂਗਾ। ਤੇ ਇਹ ਸਭ ਤੋਂ ਵੱਡਾ ਫਕੀਰ ਕਹਿੰਦਾ ਹੈ, ਐ ਮੇਰੇ ਮਿੱਤਰ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ। ਜੋ ਤੂੰ ਕਰ ਚੁੱਕਿਆ ਹੈ ਉਸ ਦਾ ਇਲਾਜ ਮੇਰੇ ਕੋਲ ਨਹੀਂ ਹੈ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ ਭੋਗਣ ਲਈ ਤਿਆਰ ਹੋ ਜਾ, ਤੇਰੇ ਸਾਹਮਣੇ ਆਉਣ ਲੱਗਾ ਹੈ, ਉਹ ਤੇਰੇ ਸਾਹਮਣੇ ਆਏਗਾ। ਜੋ ਤੂੰ ਬੀਜਿਆ ਹੈ ਤੂੰ ਸਾਹਮਣੇ ਦੇਖ ਲਈਂ, ਉਗ ਪਏਗਾ। ਜੋ ਤੂੰ ਕੀਤਾ ਹੈ ਉਹ ਸਾਹਮਣੇ ਆਏਗਾ। ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋਤਾ ਹੈ। ਅੰਤ ਤੋਂ ਮੁਰਾਦ ਮਰਨ ਸਮਾਂ ਨਹੀਂ, ਸੋ ਅੰਤ ਅਖੀਰ ਵਿੱਚ। ਆਖਿਰ ਕੀ ਫਲ ਆਖੀਰ ਹੈ ਬੋਏ ਹੋਏ ਬੀਜ ਦੀ। ਤੋ ਫਲ ਅਖੀਰ ਹੈ, ਫਲ ਅੰਤ ਹੈ। ਬੀਜ ਦੀ ਯਾਤਰਾ ਫਲ ਤੱਕ ਹੈ ਤੇ ਫਲ ਤੇ ਅੰਤ ਹੋ ਜਾਂਦਾ ਹੈ ਬੀਜ ਦਾ। ਕਰਮ ਦਾ ਅੰਤ ਹੁੰਦਾ ਹੈ ਫਲ ਤੇ। ਕਰਮ ਮਿਟਦਾ ਹੈ ਜਦ ਫਲ ਮਨੁੱਖ ਭੋਗਦਾ ਹੈ, ਉਸ ਤੋਂ ਪਹਿਲੇ ਨਹੀਂ। ਭੋਗੇ ਬਿਨ ਭਾਗੇ ਨਹੀਂ।
ਸ੍ਰੀ ਕ੍ਰਿਸ਼ਨ ਨੇ ਅਰਜਨ ਨੂੰ ਕਿਹਾ, ਕਰਮ ਲਈ ਤੂੰ ਸੁਤੰਤਰ ਹੈ, ਲੇਕਿਨ ਇੱਕ ਗੱਲ ਯਾਦ ਰੱਖ, ਫਲ ਭੋਗਣ ਦੇ ਤੂੰ ਸੁਤੰਤਰ ਨਹੀਂ, ਫਲ ਮੇਰੇ ਹੱਥ 'ਚ, ਕਰਮ ਤੇਰੇ ਹੱਥ 'ਚ। ਇਸ ਵਾਸਤੇ ਇੱਕ ਗੱਲ ਤੂੰ ਹਰ ਵਕਤ ਚੇਤੇ ਰੱਖੇਂ ਕਿ ਜੋ ਮੈਂ ਕਰਨ ਲੱਗਾ ਉਹ ਮੈਨੂੰ ਭਰਨਾ ਪਏਗਾ। ਕਹਿੰਦੇ ਨੇ ਸਤਿਗੁਰ ਦੀ ਬਾਣੀ ਦਾ ਫੈਸਲਾ, ਦੂਜੇ ਨੂੰ ਦਿੱਤਾ ਗਿਆ ਦੁੱਖ ਦੂਜੇ ਨੂੰ ਦਿੱਤਾ ਗਿਆ ਦੁੱਖ ਨਹੀਂ, ਆਪਣੇ ਆਪ ਨੂੰ ਦਿੱਤਾ ਗਿਆ ਦੁੱਖ ਹੈ, ਪਲਟ ਕੇ ਵਾਪਸ ਆਏਗਾ। ਕਿਸੇ ਦੀ ਪੱਗ ਲਾਹੀ ਹੈ ਤਾਂ ਆਪਣੀ ਵੀ ਸਲਾਮਤ ਨਹੀਂ ਰਹਿਣ ਲੱਗੀ। ਕਿਸੇ ਦੇ ਰਸਤੇ 'ਚ ਰੋੜੇ ਵਿਛਾਏ ਨੇ ਤਾਂ ਆਪਣੇ ਰਸਤੇ 'ਚ ਵੀ ਕੰਡੇ ਹੀ ਕੰਡੇ ਹੋਣਗੇ। ਕਿਸੇ ਨੂੰ ਰੋਣ ਤੇ ਮਜਬੂਰ ਕੀਤਾ ਹੈ, ਪੁਰਖਾ ਹੱਸ ਤੂੰ ਵੀ ਨਹੀਂ ਸਕੇਗਾ। ਈਰਾਨ ਦਾ ਇਹੀ ਫਕੀਰ ਕਹਿੰਦਾ ਹੈ ਕਿ ਮੈਂ ਜੋਤਸ਼ੀ ਤੇ ਨਹੀਂ ਹਾਂ, ਪਰ ਬਦਬਖਤ ਬੰਦਾ ਕੌਣ ਹੈ, ਬਦਕਿਸਮਤ ਕੌਣ ਹੈ, ਮੈਂ ਦੱਸ ਸਕਦਾ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਕਹਿੰਦਾ ਇਨਸਾਫ ਦੀ ਗੱਲ ਮੈਥੋਂ ਪੁੱਛੇ, ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਕਹਿੰਦਾ ਉਹ ਬੰਦਾ ਅਭਾਗਾ ਹੈ, ਬਦਕਿਸਮਤ ਹੈ, ਜਿਹਦੀ ਰਾਹਤ ਦੂਜਿਆਂ ਦੇ ਰੰਜ ਤੇ ਖੜੀ ਹੋਵੇ, ਜੋ ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਲੱਭੇ, ਜੋ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ ਇੱਜ਼ਤ ਲੱਭੇ, ਜੋ ਦੂਜਿਆਂ ਦੀ ਮੌਤ ਦੇ ਚੋਂ ਜ਼ਿੰਦਗੀ ਲੱਭੇ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭੇ। ਹੋ ਹੀ ਨਹੀਂ ਸਕਦਾ ਕਿ ਦੂਜਿਆਂ ਦੇ ਨੁਕਸਾਨ ਦੇ ਚੋਂ ਇਹਨੂੰ ਨਫਾ ਮਿਲੇ। ਇਹ ਫਕੀਰ ਕਹਿੰਦਾ ਐਸਾ ਹੋ ਹੀ ਨਹੀਂ ਸਕਦਾ ਕਿ ਤੈਨੂੰ ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਮਿਲ ਜਾਣ, ਇਹ ਹੋ ਹੀ ਨਹੀਂ ਸਕਦਾ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਬਦਬਖਤ ਕੌਣ ਹੈ ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ, ਜੋ ਦੂਜਿਆਂ ਦੇ ਦੁੱਖ ਦੇ ਚੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਜੋ ਦੂਜਿਆਂ ਦੇ ਰੋਣਿਆਂ ਦੇ ਚੋਂ ਹਾਸੇ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਜੋ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ ਇੱਜ਼ਤ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਅਭਾਗਾ ਬੰਦਾ ਹੈ, ਨਫਾ ਹੋ ਨਹੀਂ ਸਕਦਾ। ਸਿਵਾਏ ਰੋਣੇ ਪਿੱਟਣੇ ਤੋਂ ਇਲਾਵਾ ਹੋਰ ਕੁਝ ਨਹੀਂ ਹੋਵੇਗਾ, ਦੁੱਖ ਤੋਂ ਬਿਨਾਂ ਹੋਰ ਕੁਝ ਹੋਵੇਗਾ ਨਹੀਂ। ਜੋ ਤੂੰ ਜਗਤ ਨੂੰ ਦਿੱਤਾ ਹੈ ਪਲਟ ਕੇ ਵਾਪਸ ਆਏਗਾ। ਭਾਈ ਗੁਰਦਾਸ ਦਾ ਫੈਸਲਾ, ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ।
ਤੂੰ ਕਿਸੇ ਦੇ ਰਸਤੇ 'ਚ ਕੰਡੇ ਵਿਛਾਏ ਨੇ ਤਾਂ ਯਾਦ ਰੱਖ, ਤੈਨੂੰ ਵੀ ਗਲੀਆਂ 'ਚ ਕੰਡੇ ਹੀ ਕੰਡੇ, ਨਹੀਂ ਚੱਲ ਸਕੇਗਾ। ਤੂੰ ਕਿਸੇ ਦੀ ਪੱਗ ਲਾਹੀ ਹੈ ਤਾਂ ਹੁਣ ਤੇਰੇ ਸਿਰ ਤੇ ਵੀ ਸਲਾਮਤ ਨਹੀਂ ਹੈ, ਲਹਿ ਜਾਏਗੀ। ਤੂੰ ਕਿਸੇ ਨੂੰ ਰੋਣ ਤੇ ਮਜਬੂਰ ਕੀਤਾ ਹੈ, ਹੱਸ ਨਹੀਂ ਸਕੇਗਾ। ਰੱਬੀ ਨਿਯਮ, ਈਸ਼ਵਰੀ ਨਿਯਮ। ਮੈਂ ਇੱਕ ਭੁਲੇਖੇ 'ਚ ਵੀ ਰਿਹਾ ਔਰ ਅਕਸਰ ਦੁਨੀਆ ਵੀ ਰਹਿੰਦੀ ਹੈ ਕਿ ਦੁਸ਼ਟ ਲੋਕ, ਪਾਪੀ ਲੋਕ ਮੌਜਾਂ ਮਾਣਦੇ ਨੇ। ਇੱਕ ਗਿਆਨੀ ਅਨੂਪ ਸਿੰਘ ਬੈਠੇ ਨੇ, ਇਹਨਾਂ ਦੇ ਸ਼ਹਿਰ ਫਰੀਦਾਬਾਦ ਦਾ ਇੱਕ ਐਸਾ ਪੁਰਸ਼ ਮੇਰਾ ਸਰਨਾਮੀਆ, ਉੱਥੇ ਫਰੀਦਾਬਾਦ ਰਹਿੰਦਾ ਸੀ, ਹੁਣ ਤੇ ਗੁਜ਼ਰ ਗਿਆ, ਤੇ ਮੇਰਾ ਕਲਾਸ ਫੈਲੋ ਵੀ, ਲੇਕਿਨ ਫਰੀਦਾਬਾਦ ਦੇ ਚੋਂ ਨਾਮੀ ਗੁੰਡਾ ਬਣ ਗਿਆ। ਹਰਿਆਣੇ ਦਾ ਸ਼ਹਿਰ, ਦਿੱਲੀ ਦੇ ਕੋਲ ਫਰੀਦਾਬਾਦ। ਪੁਲਿਸ ਵੀ ਜਿਸ ਦੇ ਨਾਮ ਤੋਂ ਡਰਦੀ ਸੀ, ਜਿਸ ਗਲੀ ਚੋਂ ਲੰਘ ਜਾਏ ਲੋਕੀ ਦਰਵਾਜ਼ੇ ਬੰਦ ਕਰ ਦਿੰਦੇ ਸਨ ਆਪਣੇ। ਇੰਨਾ ਭੈ, ਇਤਨਾ ਉਸ ਦਾ ਡਰ, ਔਰ ਪੁਲਿਸ ਵੀ ਡਰਦੀ ਸੀ। ਪਤਾ ਨਹੀਂ ਕਿਤਨੇ ਉਸਨੇ ਕਤਲ ਕੀਤੇ, ਕਿਤਨੇ ਉਸਨੇ ਡਾਕੇ ਮਾਰੇ, ਸਬੂਤ ਕੋਈ ਹੁੰਦਾ ਨਹੀਂ ਸੀ, ਪਕੜਿਆ ਨਹੀਂ ਜਾਂਦਾ ਸੀ, ਕੌਣ ਗਵਾਹੀ ਦੇ। ਰੱਬ ਦੀ ਨੇਤ ਇੱਕ ਦਿਨ ਅੰਦਰ ਮੇਰੇ ਨਾਲ ਦਾ ਇੱਕ ਸਾਥੀ ਆਇਆ, ਕਹਿਣ ਲੱਗਾ, ਗਿਆਨੀ ਜੀ ਤੁਹਾਨੂੰ ਕੋਈ ਬਾਹਰ ਮਿਲਣ ਲਈ ਆਇਆ ਹੈ। ਤੇ ਮੈਂ ਕਿਹਾ ਠੀਕ ਹੈ, ਬੁਲਾ ਲਓ। ਆਣ ਕੇ ਬੈਠਾ ਤੇ ਮੈਨੂੰ ਕਹਿਣ ਲੱਗਾ, ਪਹਿਚਾਣਦੇ ਤੇ ਮੈਨੂੰ ਨਹੀਂ ਹੋਵੋਗੇ। ਮੈਂ ਕਿਹਾ ਨਹੀਂ ਪਹਿਚਾਣ ਸਕਿਆ। ਦੇਸ਼ ਦੀ ਵੰਡ ਹੋਇਆ ਗਾਲਬਨ ਇਤਨਾ ਲੰਬਾ ਸਮਾਂ ਹੋ ਗਿਆ, ਰੰਗ ਰੂਪ ਬਦਲਦੇ ਨੇ। ਨਾਲੇ ਉਦੋਂ ਕੇਸਾਧਾਰੀ ਸੀ ਜਦੋਂ ਉਹ ਮੈਨੂੰ ਮਿਲਿਆ, ਕੇਸ ਨਹੀਂ ਸਨ, ਛੋਟਾ ਬੱਚਾ ਸੀ, ਮੈਂ ਵੀ ਛੋਟਾ, ਸਿਰ ਤੇ ਕੇਸ ਸਨ, ਹੁਣ ਨਹੀਂ, ਰੂਪ ਰੰਗ ਹੋਰ, ਨਾ ਮੇਰਾ ਹੀ ਸਰਨਾਮੀਆਂ ਸੀ। ਕਹਿਣ ਲੱਗਾ ਮੈਂ ਸੰਤ ਸਿੰਘ ਹਾਂ, ਤੁਹਾਡੇ ਨਾਲ ਪੜ੍ਹਿਆ, ਔਰ ਉਸ ਵਕਤ ਮੈਨੂੰ ਸੰਤੂ ਸੰਤੂ ਕਹਿੰਦੇ ਸਨ, ਯਾਦ ਹੈ? ਤੇ ਯਕੀਨ ਜਾਣੋ ਮੇਰੇ ਨਾਲ ਜਿਹੜੇ ਸਾਥੀ ਬੈਠੇ ਸਨ ਉਹਨਾਂ ਨੂੰ ਕੰਬਣੀ ਛਿੜ ਗਈ ਹੈ, ਉਹ ਫਰੀਦਾਬਾਦ ਦਾ ਨਾਮੀ ਗੁੰਡਾ ਇਹ ਉਹ ਹੈ। ਔਰ ਇੱਕ ਦਫਾ ਮੈਂ ਵੀ ਹੈਰਾਨ ਹੋ ਗਿਆ ਵੀ ਜਿਸ ਦੇ ਨਾਮ ਤੋਂ ਪੁਲਿਸ ਕੰਬਦੀ ਹੈ, ਲੋਕੀ ਥਰ ਥਰ ਕੰਬਦੇ ਨੇ, ਇਹ ਆਇਆ।
ਖੈਰ, ਰਸਮੀ ਗੁਫ਼ਤਗੂ ਤੋਂ ਬਾਅਦ ਮੈਨੂੰ ਕਹਿਣ ਲੱਗਾ, ਗਿਆਨੀ ਜੀ, ਮੈਂ ਦੁਖੀ ਬਹੁਤ ਹਾਂ, ਬੇਚੈਨ ਹਾਂ, ਔਰ ਫੁੱਟ ਕੇ ਜ਼ਾਰੋ ਜ਼ਾਰ ਰੋਣ ਲੱਗ ਪਿਆ। ਮੈਂ ਕਿਹਾ, ਹੈਂ, ਹੱਦ ਹੋ ਗਈ, ਇਹ ਰੋਂਦਾ ਹੈ। ਆਮ ਲੋਕਾਂ ਦਾ ਐਸਾ ਖਿਆਲ ਹੁੰਦਾ ਨਾ, ਪਾਪੀ ਮੌਜ ਕਰਦੇ ਨੇ। ਕਤਈ ਮੌਜ ਨਹੀਂ ਕਰਦੇ, ਭੁਲੇਖਾ ਹੈ। ਬੇਈਮਾਨ ਦੁਸ਼ਟ ਮੌਜਾਂ ਕਰਦੇ ਨੇ, ਕਤਈ ਨਹੀਂ। ਇਹ ਭਰਮ ਭੁਲੇਖੇ ਨੇ। ਜਿਤਨੇ ਉਹ ਦੁਖੀ ਹੁੰਦੇ ਨੇ, ਸ਼ਾਇਦ ਹੀ ਕੋਈ ਹੋਵੇ। ਤੇ ਮੈਨੂੰ ਕਹਿਣ ਲੱਗਾ, ਮੈਂ ਬਹੁਤ ਬੇਚੈਨ ਹਾਂ, ਬਹੁਤ ਪਰੇਸ਼ਾਨ ਹਾਂ, ਮੈਨੂੰ ਨੀਂਦ ਨਹੀਂ ਪੈਂਦੀ, ਦੋ ਬੋਤਲਾਂ ਸ਼ਰਾਬ ਦੀਆਂ ਪੀਆਂ ਤੇ ਕਿਤੇ ਨੀਂਦ ਪੈਂਦੀ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਦਿਨ ਨੂੰ ਤੜਪਦਾ, ਰਾਤ ਨੂੰ ਤੜਪਦਾ। ਆਇਆ ਇਸ ਦਾ ਇਲਾਜ ਤੇ ਇਹ ਕਿਉਂ ਹੈ? ਮੈਂ ਕਿਹਾ, ਮਿੱਤਰਾ, ਹੁਣ ਤੂੰ ਮਿੱਤਰ ਜਾਣ ਕੇ ਮੇਰੇ ਕੋਲ ਆਇਆ ਤੇ ਪੁੱਛਣ ਆਇਆ, ਤੂੰ ਪਤਾ ਨਹੀਂ ਕਿਤਨਿਆਂ ਨੂੰ ਰੋਣ ਤੇ ਮਜਬੂਰ ਕੀਤਾ, ਹੁਣ ਤੂੰ ਹੱਸ ਕਿਸ ਤਰ੍ਹਾਂ ਸਕੇਂਗਾ? ਤੂੰ ਪਤਾ ਨਹੀਂ ਕਿਤਨਿਆਂ ਦੀ ਰਾਤ ਦੀ ਨੀਂਦ ਖਰਾਬ ਕੀਤੀ ਹੈ, ਤੂੰ ਕਿਸ ਤਰ੍ਹਾਂ ਸੋ ਸਕੇਂਗਾ? ਤੂੰ ਪਤਾ ਨਹੀਂ ਕਿਤਨਿਆਂ ਨੂੰ ਤੜਪਾਇਆ ਹੈ, ਬੇਜ਼ਾਰ ਕੀਤਾ ਹੈ, ਖੁਸ਼ੀ ਤੇਰੀ ਝੋਲੀ 'ਚ ਕਿਸ ਤਰ੍ਹਾਂ ਹੋ ਸਕਦੀ ਹੈ? ਤੂੰ ਪਤਾ ਨਹੀਂ ਕਿਤਨਿਆਂ ਨੂੰ ਐਨ ਦੁੱਖਾਂ ਦੇ ਦਹਾਨੇ ਤੇ ਖੜਾ ਕੀਤਾ ਹੈ, ਸੁੱਖ ਤੇਰੇ ਕੋਲ ਕਿੱਥੇ ਹੈ? ਕਹਿੰਦਾ, ਕੋਈ ਇਲਾਜ ਨਹੀਂ। ਮੈਂ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਸ ਢੰਗ ਨਾਲ ਮੈਂ ਬਾਣੀ ਪੜ੍ਹੀ ਹੈ ਤੇ ਸਟੱਡੀ ਕੀਤੀ ਹੈ, ਉਸ ਦਾ ਇਹ ਤੇ ਹੈ ਕਿ ਨਾਮ ਜਪਣ ਨਾਲ ਸੁਰਤ ਦੁੱਖ ਸੁੱਖ ਤੋਂ ਉੱਚੀ ਉੱਠ ਜਾਂਦੀ ਹੈ, ਪਰ ਇੱਕ ਐਸਾ ਦੌਰ ਵੀ ਆ ਜਾਂਦਾ, ਦੁੱਖ ਦੁੱਖ ਨਹੀਂ ਰਹਿੰਦਾ। ਤੇ ਮੈਂ ਕਿਹਾ, ਇਹ ਤੂੰ ਕੋਸ਼ਿਸ਼ ਕਰਕੇ ਦੇਖ, ਆ ਗੁਰਦੁਆਰੇ, ਪਹਿਲੇ ਤੇ ਸੁਣ। ਬਰਸੀ ਮਨਾਈ ਜਾ ਰਹੀ ਸੀ ਭਗਤ ਜੋਧਾ ਰਾਮ ਸਿੰਘ ਜੀ ਦੀ। ਮੈਂ ਕਿਹਾ, ਤੂੰ ਆ, ਸੁਣ, ਫਿਰ ਕੁਝ ਘਰ ਦੇ ਚ ਬੈਠਿਆ ਕਰ। ਕਹਿੰਦਾ, ਗਿਆਨੀ ਜੀ, ਜੇ ਮੈਂ ਗੁਰਦੁਆਰੇ ਆਇਆ ਤਾਂ ਫਿਰ ਮੈਂ ਹੀ ਰਹਿ ਜਾਵਾਂਗਾ, ਬਾਕੀ ਨਹੀਂ ਹੋਣਗੇ ਕੋਈ। ਮੈਂ ਕਿਹਾ, ਤੂੰ ਫਿਕਰ ਨਾ ਕਰ, ਮੈਂ ਸਾਰਿਆਂ ਨੂੰ ਕਵਾਂਗਾ ਬੈਠੇ ਰਹੋ, ਕੋਈ ਨਹੀਂ ਡਰੇਗਾ ਤੈਥੋਂ। ਪਰ ਉਸਨੇ ਹਿੰਮਤ ਨਹੀਂ ਕੀਤੀ, ਨਹੀਂ ਆਇਆ। ਬਾਅਦ ਵਿੱਚ ਮੈਨੂੰ ਪਤਾ ਚੱਲਿਆ ਹਿੰਦੁਸਤਾਨ ਵਿੱਚ ਬਾਹਰ ਸਪੀਕਰ ਵੀ ਲੱਗਦੇ ਨੇ ਗੁਰਦੁਆਰਿਆਂ ਤੋਂ ਬਾਹਰ ਦੂਰ ਤੱਕ ਲੱਗੇ ਹੋਏ ਸਨ, ਬਰਸੀ ਮਨਾਈ ਜਾ ਰਹੀ ਸੀ। ਕਹਿੰਦਾ ਬਾਹਰ ਕਿਧਰੇ ਖੰਭੇ ਕੋਲ ਖੜਾ ਹੋ ਕੇ ਸੁਣਦਾ ਰਿਹਾ ਔਰ ਰੋਂਦਾ ਵੀ ਰਿਹਾ। ਮੇਰੇ ਅਨੁਭਵ ਵਿੱਚ ਵਾਧਾ ਹੋਇਆ, ਜੋ ਦੁਨੀਆ ਨੂੰ ਤੜਪਾਉਣ ਤੜਪਣ ਤੇ ਮਜਬੂਰ ਕਰਦੇ ਨੇ, ਖੁਦ ਤੜਪਦੇ ਨੇ। ਜੋ ਦੁਨੀਆ ਨੂੰ ਰੋਣ ਤੇ ਮਜਬੂਰ ਕਰਦੇ ਨੇ, ਖੁਦ ਰੋਂਦੇ ਨੇ। ਜੋ ਦੁਨੀਆ ਨੂੰ ਪਰੇਸ਼ਾਨ ਕਰਦੇ ਨੇ, ਖੁਦ ਪਰੇਸ਼ਾਨ ਹੁੰਦੇ ਨੇ। ਜੋ ਦੂਜਿਆਂ ਦੇ ਰਸਤਿਆਂ ਦੇ ਕੰਡੇ ਵਾਹੁੰਦੇ ਨੇ, ਉਹਨਾਂ ਦਾ ਖੁਦ ਦਾ ਚੱਲਣਾ ਵੀ, ਜੀਵਣਾ ਵੀ ਔਖਾ ਹੋ ਜਾਂਦਾ ਹੈ। ਇਹ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਤੇ ਆਪ ਬੀਜ ਆਪੇ ਹੀ ਖਾਏ।
ਇਹ ਜਿਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ, ਇਹ ਤੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤਾਂ ਹੁਣ ਐਸੇ ਕਿਹੜੇ ਕਰਮ ਨੇ, ਮੈਂ ਫਿਰ ਖੁਲਾਸਾ ਕਰਾਂ, ਜੋ ਪ੍ਰਮਾਤਮਾ ਦੇ ਨੇੜੇ ਲੈ ਜਾਣ। ਗੁਰਦੁਆਰੇ ਰੋਜ਼ ਆਉਂਦਿਆਂ ਹੋਇਆਂ ਵੀ ਅਗਰ ਗੁਰੂ ਦੇ ਨੇੜੇ ਨਹੀਂ ਗਏ, ਜਪ ਤਪ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਦਾਨ ਪੁੰਨ ਕਰਦਿਆਂ ਹੋਇਆਂ ਵੀ ਸੁਰਤ ਪਰਮਾਤਮਾ ਦੇ ਨੇੜੇ ਨਹੀਂ ਗਈ ਔਰ ਜ਼ਿੰਦਗੀ ਕਾਫੀ ਲੰਘ ਗਈ, ਤਾਂ ਫਿਰ ਸੋਚਣਾ ਪਏਗਾ, ਇਹਨਾਂ ਬੀਜਾਂ ਦੇ ਚੋਂ ਤੇ ਰੱਬੀ ਮਿਲਾਪ ਨਿਕਲਿਆ ਨਹੀਂ। ਦਾਨ ਪੁੰਨ ਕਰ ਕਰਕੇ ਥੱਕ ਗਏ, ਬਾਣੀ ਪਾਠ ਪੂਜਾ ਕਰ ਕਰਕੇ ਥੱਕ ਗਏ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮ ਉਹੀ ਨੇ ਧਾਰਮਿਕ ਜੋ ਰੱਬ ਦੇ ਨੇੜੇ ਲੈ ਜਾਣ, ਕਰਮ ਉਹੀ ਨੇ ਅਧਾਰਮਿਕ ਜੋ ਰੱਬ ਤੋਂ ਦੂਰ ਲੈ ਜਾਣ। ਤੇ ਪ੍ਰਮਾਤਮਾ ਕੀ ਆਨੰਦ, ਖੁਸ਼ੀ, ਖੇੜਾ, ਨਿਰਵੈਰਤਾ, ਨਿਰਭੈਤਾ, ਦਇਆ, ਪ੍ਰੇਮ, ਪ੍ਰਕਾਸ਼। ਜੋ ਰੱਬ ਦੇ ਨੇੜੇ ਚਲਾ ਗਿਆ ਨਾ, ਸਾਰੇ ਗੁਣਾਂ ਦੇ ਨੇੜੇ ਚਲਾ ਗਿਆ, ਸਭ ਕੁਝ ਦੀ ਪ੍ਰਾਪਤੀ ਹੋ ਗਈ ਉਸ ਨੂੰ। ਪਰ ਧਾਰਮਿਕ ਕਰਮ ਕਰਦਿਆਂ ਕਰਦਿਆਂ ਤੇ ਦੁਨੀਆ ਥੱਕ ਗਈ ਹੈ, ਪ੍ਰਾਪਤੀ ਕੁਛ ਨਹੀਂ ਹੋਈ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਐਸਾ ਕਹਿਣਾ, ਜੋ ਧਾਰਮਿਕ ਕਰਮ ਦਿਖਾਈ ਦੇ ਰਹੇ ਨੇ, ਇਹ ਧਾਰਮਿਕ ਕਰਮ ਨਹੀਂ ਨੇ। ਗੁਰੂ ਅਰਜਨ ਦੇਵ ਜੀ, ਕਰਮ ਧਰਮ ਪਾਖੰਡ ਜੋ ਦੀਸੇ। ਪਾਖੰਡ ਕਹਿੰਦੇ ਨੇ ਵਸਤੂ ਕੁਛ ਹੋਰ ਹੋਵੇ ਤੇ ਪੇਸ਼ ਕੁਛ ਹੋਰ ਕਰਨਾ। ਬੰਦਾ ਵਾਸਤਵਿਕ ਤੇ ਬੇਈਮਾਨ ਹੋਵੇ ਤੇ ਆਪਣੇ ਆਪ ਨੂੰ ਇਮਾਨਦਾਰ ਸਾਬਤ ਕਰਨ ਦੀ ਕੋਸ਼ਿਸ਼ ਕਰੇ, ਪਖੰਡੀ ਹੈ ਤੇ ਮਹਾ ਝੂਠਾ, ਲੇਕਿਨ ਸੱਚਾ ਹੋਣ ਦੀ ਕੋਸ਼ਿਸ਼ ਕਰ ਰਿਹਾ, ਸਾਬਤ ਕਰ ਰਿਹਾ, ਪਖੰਡੀ ਹੈ। ਤੇ ਦੁਸ਼ਟ ਮਨਮੁਖ, ਲੇਕਿਨ ਗੁਰਮੁਖ ਹੋਣ ਦਾ ਦਿਖਾਵਾ ਕਰ ਰਿਹਾ ਹੈ, ਪਖੰਡੀ। ਇਹ ਖੰਡ ਖੰਡ ਦੇ ਚ ਹੈ, ਇਹਦਾ ਇੱਕ ਟੁਕੜਾ ਕੁਛ ਹੋਰ ਹੈ, ਇਹਦਾ ਦੂਜਾ ਟੁਕੜਾ ਕੁਛ ਹੋਰ ਹੈ, ਤੇ ਅੰਦਰੋਂ ਕੁਛ ਹੋਰ ਹੈ, ਬਾਹਰੋਂ ਕੁਛ ਹੋਰ ਹੈ। ਸਤਿਗੁਰ ਕਹਿੰਦੇ ਨੇ ਇਹ ਜੋ ਬਾਹਰੋਂ ਧਾਰਮਿਕ ਕਰਮ ਦਿਖਾਈ ਦੇ ਰਹੇ ਨੇ, ਪਖੰਡ ਹੈ, ਧਰਮ ਨਹੀਂ ਹੈ, ਇਹ ਦਿਖਾਈ ਦੇ ਰਹੇ ਨੇ। ਕਹਿੰਦੇ ਨੇ ਇੱਕ ਮਨੁੱਖ ਉਹ ਹੁੰਦਾ ਹੈ ਜੋ ਇਹ ਨਜ਼ਰ ਆ ਰਿਹਾ ਹੈ, ਔਰ ਵਾਸਤਵਿਕ ਇੱਕ ਉਹ ਉਹ ਹੁੰਦਾ ਹੈ ਜੋ ਆਪਣੇ ਆਪ ਨੂੰ ਸਮਝਦਾ ਹੈ, ਤੇ ਤੀਸਰਾ ਰੂਪ ਉਸ ਦਾ ਉਹ ਹੁੰਦਾ ਜਿਹੜਾ ਉਹ ਹੁੰਦਾ ਹੈ, ਵਾਸਤਵਿਕ ਹੁੰਦਾ ਹੈ। ਇੱਕ ਤੇ ਮਨੁੱਖ ਜੋ ਕੁਝ ਹੈ, ਇੱਕ ਰੂਪ ਇਸ ਦਾ ਇਹ ਹੈ। ਦੂਸਰਾ ਇਹ ਜੋ ਕੁਝ ਆਪਣੇ ਆਪ ਨੂੰ ਸਮਝਦਾ ਹੈ, ਦੂਸਰਾ। ਤੇ ਤੀਸਰਾ ਹੈ ਜੈਸੇ ਜਗਤ ਇਸ ਨੂੰ ਜਾਣਦਾ ਹੈ, ਸਮਝਦਾ ਹੈ।
ਕਈ ਦਫਾ ਜਗਤ ਵੀ ਜਾਣਨ ਦੇ ਚ ਭੁਲੇਖਾ ਖਾਂਦਾ ਹੈ। ਕਈ ਦਫਾ ਮਨੁੱਖ ਆਪਣੇ ਆਪ ਨੂੰ ਜੋ ਪ੍ਰਗਟ ਕਰਦਾ ਹੈ ਤੇ ਸਮਝਦਾ ਹੈ, ਉਹ ਨਹੀਂ ਹੁੰਦਾ, ਉਹ ਹੁੰਦਾ ਨਹੀਂ ਹੈ, ਉਹ ਹੁੰਦਾ ਕੁਝ ਹੋਰ ਹੈ। ਧਾਰਮਿਕ ਕਰਮ ਜੋ ਦਿਖਾਈ ਦੇ ਰਹੇ ਨੇ, ਸਾਹਿਬ ਕਹਿੰਦੇ ਦਿਖਾਵਾ ਹੈ, ਧਰਮ ਨਹੀਂ ਹੈ, ਇਹ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾਤੀ ਲੂਟੇ। ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨੇ, ਕਰਮ ਧਰਮ ਕੇਵਲ ਕਰਮ ਭਰਮ ਸੇ ਚੀਨੋ ਧਰਮ ਕਰਮ ਅਨਰਾਗੋ। ਉਹ ਕਰਮ ਜਿਨ੍ਹਾਂ ਨੂੰ ਤੁਸੀਂ ਧਰਮ ਮੰਨ ਲਿਆ, ਸਾਹਿਬ ਕਹਿੰਦੇ ਨੇ ਭਰਮ ਨੇ, ਕੋਈ ਧਰਮ ਨਹੀਂ। ਕੇਵਲ ਕਰਮ ਭਰਮ ਸੇ ਚੀਨੋ ਧਰਮ ਕਰਮ ਅਨਰਾਗੋ। ਧਾਰਮਿਕ ਕਰਮ ਰੱਬ ਦੇ ਨੇੜੇ ਲੈ ਜਾਣਗੇ, ਅਧਾਰਮਿਕ ਕਰਮ ਕਿਸ ਤਰ੍ਹਾਂ ਲੈ ਜਾਣਗੇ? ਤੇ ਜੇ ਗੁਰਦੁਆਰੇ ਆਉਣਾ ਗੁਰੂ ਦੇ ਨੇੜੇ ਨਹੀਂ ਲੈ ਗਿਆ, ਦਾਨ ਪੁੰਨ ਕੀਤਾ ਹੋਇਆ ਜੇ ਪ੍ਰਮਾਤਮਾ ਦੇ ਨੇੜੇ ਨਹੀਂ ਲੈ ਗਿਆ, ਖੁਸ਼ੀਆਂ, ਆਨੰਦ, ਖੇੜਾ, ਸਰੂਰ, ਮਸਤੀ, ਪ੍ਰਕਾਸ਼, ਪ੍ਰੇਮ, ਦਇਆ, ਨਿਰਵੈਰਤਾ, ਨਿਰਭੈਤਾ ਇਹ ਪ੍ਰਾਪਤ ਨਹੀਂ ਹੋਈ, ਤੋ ਕਿਆ ਇਹ ਧਾਰਮਿਕ ਕਰਮ ਨਹੀਂ ਨੇ? ਇਸ ਸੰਬੰਧ ਵਿੱਚ ਜੋ ਪੂਰਨ ਖੁਲਾਸਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤਾ, ਮੈਂ ਕੱਲ ਸ਼ਾਮ ਨੂੰ ਤੁਹਾਡੇ ਸਾਹਮਣੇ ਰੱਖਣਾ ਹੈ। ਔਰ ਸਤਿਗੁਰ ਕਹਿੰਦੇ ਨੇ, ਇਹ ਕਰਮ ਜਿਨ੍ਹਾਂ ਨੂੰ ਤੂੰ ਧਰਮ ਮੰਨੀ ਬੈਠਾ ਹੈ, ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਇਸ ਤਰ੍ਹਾਂ ਦਾ ਕਰਮ ਕੋਈ ਮੈਂ ਇੱਕ ਕੀਤਾ ਹੈ, ਅਨੇਕਾਂ ਕੀਤੇ ਨੇ। ਪਤਾ ਨਹੀਂ ਕਿਤਨਾ ਦਾਨ ਦਿੱਤਾ ਹੈ, ਕਿਤਨਾ ਪੁੰਨ ਕੀਤਾ ਹੈ, ਕਿਤਨੀ ਸੇਵਾ ਕੀਤੀ ਹੈ, ਕਿਤਨੇ ਤੀਰਥਾਂ ਦਾ ਰਟਨ ਕੀਤਾ ਹੈ। ਪਿਆਰੇ, ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਤੂੰ ਵਿਵੇਕਸ਼ੀਲ ਬੁੱਧ ਮੈਨੂੰ ਦੇ, ਬਾਰੀਕ ਬੁੱਧ, ਜੋ ਕਰਮ ਨੂੰ ਸਮਝ ਸਕੀ, ਉਸ ਕਰਮ ਨੂੰ ਜਿਸ ਦੇ ਉੱਤੇ ਧਰਮ ਖੜਾ ਹੈ, ਉਹ ਬੁੱਧ ਦੇ, ਮੈਂ ਉਹ ਕਰਮ ਕਰ ਸਕਾਂ ਜਿਹਦੇ ਨਾਲ ਧਰਮ ਦੀ ਪ੍ਰਾਪਤੀ ਹੋਵੇ, ਪ੍ਰਭੂ ਦੀ ਪ੍ਰਾਪਤੀ ਹੋਵੇ। ਹੇ ਪ੍ਰਮਾਤਮਾ, ਉਹ ਬੁੱਧੀ ਤੂੰ ਮੈਨੂੰ ਦੇ, ਕਿਉਂਕਿ ਜਿਹੜੇ ਕਰਮ ਮੈਂ ਕੀਤੇ ਨੇ ਇਸ ਨਾਲ ਤੇ ਗੱਲ ਨਹੀਂ ਬਣੀ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਉਹ ਕਿਹੜੇ ਕਰਮ ਨੇ ਜਿਸ ਨਾਲ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ? ਕੱਲ ਸ਼ਾਮ ਦੇ ਸਮੇਂ ਮੈਂ ਇਸ ਦਾ ਖੁਲਾਸਾ ਕਰਨ ਦੀ ਆਪ ਜੀ ਦੇ ਸਾਹਮਣੇ ਕੋਸ਼ਿਸ਼ ਕਰਾਂਗਾ। ਤੁਸੀਂ ਆਪਣਾ ਮਨ ਬਣਾ ਕੇ ਆਇਓ ਔਰ ਇਹ ਮੂਲ ਪੰਕਤੀ ਚੇਤੇ ਰੱਖਿਓ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਖੇਡ ਕਰਮਾਂ ਦੀ ਹੈ। ਅਗਰ ਕੋਈ ਪ੍ਰਮਾਤਮਾ ਦੇ ਨੇੜੇ ਚਲਾ ਗਿਆ ਤਾਂ ਕਰਮਾਂ ਕਰਕੇ, ਅਗਰ ਕੋਈ ਦੂਰ ਹੈ ਤਾਂ ਕਰਮਾਂ ਕਰਕੇ।
ਕਿਸੇ ਦੀ ਝੋਲੀ 'ਚ ਖੁਸ਼ੀਆਂ ਨੇ ਤਾਂ ਕਰਮ ਕਰਕੇ, ਕਿਸੇ ਦੀ ਝੋਲੀ ਦੁੱਖਾਂ ਨਾਲ ਭਰ ਗਈ ਹੈ ਤਾਂ ਕਰਮ ਕਰਕੇ, ਕੋਈ ਪਰਮ ਪ੍ਰਕਾਸ਼ ਦੇ ਨਾਲ ਭਰ ਗਿਆ ਹੈ ਤਾਂ ਕਰਮ ਕਰਕੇ, ਕੋਈ ਅੰਧੇਰੇ 'ਚ ਧੱਕੇ ਖਾ ਰਿਹਾ ਹੈ ਤਾਂ ਕਰਮ ਕਰਕੇ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਪੂਰਨ ਖੁਲਾਸਾ ਕੱਲ ਸ਼ਾਮ ਦੇ ਸਮੇਂ ਆਪ ਜੀ ਦੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਾਂਗੇ। ਬੜੇ ਟਿਕਾਅ ਨਾਲ ਆਪ ਨੇ ਜੋ ਹੈ ਸਰਵਣ ਕੀਤਾ, ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਹਰ ਸ਼ੈ ਦੀਆਂ ਕਿਸਮਾਂ ਹੁੰਦੀਆਂ, ਚੰਗੀ ਸ਼ੈ, ਮਾੜੀ ਸ਼ੈ, ਇਸੇ ਤਰ੍ਹਾਂ ਇਨਸਾਨਾਂ ਦੀਆਂ ਕਿਸਮਾਂ ਵੀ ਹੈ, ਚੰਗੇ ਮਨੁੱਖ, ਮਾੜੇ ਮਨੁੱਖ। ਕੁਝ ਮਨੁੱਖ ਐਸੇ ਹੈ ਜਿਹੜੇ ਕਿ ਹਮੇਸ਼ਾ ਇਸ ਤਾਕ 'ਚ ਰਹਿੰਦੇ ਆ ਕਿ ਕਦੋਂ ਕਿਸੇ ਨੂੰ ਨੁਕਸਾਨ ਹੋਵੇ, ਦੁੱਖ ਹੋਵੇ, ਤਕਲੀਫ ਹੋਵੇ, ਤਾਂ ਕਿ ਅਸੀਂ ਖੁਸ਼ੀ ਹਾਸਲ ਕਰੀਏ। ਐਸੇ ਮਨੁੱਖ ਜਿਹੜੇ ਹੁੰਦੇ ਆ, ਅਹਿਸਾਸ ਤੋਂ ਆਰੀ ਹੁੰਦੇ ਆ, ਉਹਨਾਂ 'ਚ ਅਹਿਸਾਸ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਉਹ ਪਸ਼ੂਆਂ ਦੀ ਤਰ੍ਹਾਂ ਹੁੰਦੇ ਆ, ਬੇਹਿੱਸ, ਜਿਨ੍ਹਾਂ ਦਾ ਮਕਸਦ ਸਿਰਫ ਖਾਣਾ ਪੀਣਾ ਔਰ ਆਪਣੀ ਜ਼ਿੰਦਗੀ ਨੂੰ ਪੁਰਸਕੂਨ ਬਣਾਉਣਾ ਹੁੰਦਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਇਸ ਦੁਨੀਆ ਤੇ ਆਉਣ ਦਾ ਮਕਸਦ ਕੀ ਹੈ, ਅਸੀਂ ਕਿਹਦੇ ਵਾਸਤੇ ਇਸ ਦੁਨੀਆ ਤੇ ਆਏ ਹੈਗੇ ਹਾਂ, ਇਨਸਾਨ ਹੋਣ ਦੇ ਨਾਤੇ ਸਾਡੀ ਕੀ ਡਿਊਟੀ ਹੈ, ਕੀ ਫਰਾਇਜ਼ ਹੈ, ਅਸੀਂ ਕਿਉਂ ਅਸ਼ਰਫੁਲ ਮਖਲੂਕਾਤ ਹੈਗੇ ਹਾਂ। ਕੋਈ ਤਾਂ ਆਖਰ ਚੀਜ਼ਾਂ ਐਸੀਆਂ ਨਾ ਜਿਸ ਦੀ ਵਜ੍ਹਾ ਤੋਂ ਇਸ ਦੁਨੀਆ 'ਚ ਹਜ਼ਾਰਾਂ ਚੀਜ਼ਾਂ ਦੇ ਉੱਤੇ ਇਨਸਾਨ ਨੂੰ ਰੱਖਿਆ ਗਿਆ। ਉਸ ਦੇ ਪਿੱਛੇ ਦੇ ਮੁਹਰਕਾਤ ਨੂੰ ਜਾਣਨਾ ਹੀ ਨਹੀਂ, ਚੀਜ਼ਾਂ ਨੂੰ ਜਾਣਨਾ ਹੀ ਨਹੀਂ ਕਿ ਕਿਹੜੀਆਂ ਚੀਜ਼ਾਂ ਜਿਨ੍ਹਾਂ ਦੀ ਵਜ੍ਹਾ ਤੋਂ ਅਸੀਂ ਅਸ਼ਰਫੁਲ ਮਖਲੂਕਾਤ ਹੈਗੇ ਹਾਂ। ਇੱਕ ਖਾਸ ਮਕਸਦ ਦੇ ਤਹਿਤ ਇਸ ਦੁਨੀਆ 'ਚ ਇਨਸਾਨ ਨੂੰ ਭੇਜਿਆ ਗਿਆ ਸੀਗਾ। ਜਿਹੜਾ ਤੇ ਉਸ ਮਕਸਦ ਨੂੰ ਸਮਝਦਾ ਹੈ, ਉਸ ਦੇ ਉੱਤੇ ਅਮਲ ਕਰਦਾ ਹੈ, ਉਹਨੂੰ ਕਾਮਯਾਬੀ ਮਿਲਦੀ ਹੈ। ਤੇ ਜਿਹੜਾ ਉਸ ਨੂੰ ਨਹੀਂ ਸਮਝਦਾ ਹੈਗਾ ਤੇ ਫਿਰ ਉਹ ਪਸ਼ੂਆਂ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰਦਾ ਹੈ ਔਰ ਅਗਲੇ ਜਹਾਨ 'ਚ ਵੀ ਉਹਨੂੰ ਕੋਈ ਸਫਲਤਾ ਨਹੀਂ ਮਿਲਦੀ ਹੈਗੀ। ਇਹੋ ਜਿਹੇ ਮਨੁੱਖ ਜਿਹੜੇ ਆ ਉਹ ਦੂਸਰਿਆਂ ਦੇ ਦੁੱਖ ਤਕਲੀਫ 'ਚ, ਪਰੇਸ਼ਾਨੀਆਂ 'ਚ ਖੁਸ਼ੀਆਂ ਲੱਭਦੇ ਹੈਗੇ। ਉਹਨਾਂ ਨੂੰ ਕਿਸ ਤਰ੍ਹਾਂ ਸਫਲਤਾ ਮਿਲ ਸਕਦੀ ਹੈਗੀ? ਉਹਨਾਂ ਨੂੰ ਤੇ ਇਨਸਾਨ ਕਹਿਣਾ ਵੀ ਗਲਤ ਹੋਏਗਾ, ਕਿਉਂਕਿ ਉਹ ਪਸ਼ੂਆਂ ਤੋਂ ਵੀ ਥੱਲੇ ਹੁੰਦੇ ਆ, ਬਿਲਕੁਲ ਅਹਿਸਾਸ ਤੋਂ ਆਰੀ। ਹਮੇਸ਼ਾ ਕਾਮਯਾਬੀ ਉਸ ਮਨੁੱਖ ਦੇ ਹਿੱਸੇ 'ਚ ਆਉਂਦੀ ਹੈਗੀ ਹੈ ਜਿਹੜਾ ਦੂਸਰਿਆਂ ਦਾ ਭਲਾ ਕਰਦਾ ਹੈ, ਕਿਉਂਕਿ ਕੁਦਰਤ ਦਾ ਕਾਨੂੰਨ ਹੈ, ਅਸੂਲ ਹੈ, ਜੋ ਅਸੀਂ ਕਰਾਂਗੇ ਨਾ ਉਹ ਪਲਟ ਕੇ ਦੁਬਾਰਾ ਸਾਡੀ ਜ਼ਿੰਦਗੀ 'ਚ ਆਏਗਾ। ਜੇ ਅਸੀਂ ਚੰਗੇ ਅਮਲ ਕਰਾਂਗੇ ਤੇ ਸਾਨੂੰ ਚੰਗਾ ਮਿਲੇਗਾ, ਤੇ ਜੇ ਮਾੜੇ ਅਮਲ ਕਰਾਂਗੇ ਤੇ ਸਾਨੂੰ ਉਸ ਦਾ ਬਦਲਾ ਮਾੜਾ ਮਿਲੇਗਾ। ਪੈਰ ਤੇ ਬੇਸ਼ੱਕ ਨਾ ਮਿਲੇ, ਲੇਕਿਨ ਕੁਛ ਅਰਸੇ ਬਾਅਦ ਉਸ ਦਾ ਸਾਨੂੰ ਜ਼ਰੂਰ ਮਿਲੇਗਾ ਸਿਲਾ। ਅਸੀਂ ਜਿਹੜੀ ਚੀਜ਼ ਬੀ ਬੀਜਾਂਗੇ ਉਹੀ ਵੱਢਾਂਗੇ ਨਾ। ਇਹ ਤਾਂ ਨਹੀਂ ਹੋਏਗਾ ਕਿ ਅਸੀਂ ਬੀਜੀਏ ਕੁਛ ਤੇ ਵੱਢੀਏ ਕੁਛ। ਸਾਡੇ ਜਿਹੜੇ ਅਮਲ ਹੈ ਉਹ ਬੀਜ ਹੈ, ਜਿਹੜੇ ਅਸੀਂ ਆਪਣੇ ਹੱਥਾਂ ਨਾਲ ਬੀਜ ਰਹੇ ਹਾਂ।
ਔਰ ਇਸ ਦਾ ਸਿਲਾ ਸਾਨੂੰ ਜ਼ਰੂਰ ਮਿਲੇਗਾ, ਚੰਗਿਆਂ ਦਾ ਚੰਗਾ ਤੇ ਮਾੜਿਆਂ ਦਾ ਮਾੜਾ। ਇਸ ਲਈ ਜਦੋਂ ਵੀ ਕੋਈ ਅਮਲ ਕਰੋ, ਕੋਸ਼ਿਸ਼ ਕਰੋ ਕਿ ਉਹਦੇ ਨਾਲ ਕਿਸੇ ਦੀ ਜ਼ਿੰਦਗੀ ਨੂੰ ਤਕਲੀਫ ਨਾ ਪਹੁੰਚੇ, ਕਿਸੇ ਦੀ ਬੇਸਕੂਨੀ ਨਾ ਹੋਵੇ, ਕਿਸੇ ਨੂੰ ਤੁਹਾਡੇ ਉਸ ਅਮਲ ਦੀ ਵਜ੍ਹਾ ਤੋਂ ਤਕਲੀਫ ਨਾ ਹੋਵੇ। ਹਮੇਸ਼ਾ ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰਨੇ ਵਾਲੇ ਬਣੋ, ਤਕਲੀਫਾਂ ਪੈਦਾ ਕਰਨੇ ਵਾਲੇ ਨਾ ਬਣੋ। ਆਸਾਨੀਆਂ ਪੈਦਾ ਕਰਨਾ ਰੱਬ ਦੀ ਸਿਫਤ ਹੈ, ਕਿਉਂਕਿ ਰੱਬ ਇਨਸਾਨਾਂ ਵਾਸਤੇ ਆਸਾਨੀਆਂ ਪੈਦਾ ਕਰਦਾ, ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰਦਾ ਹੈ। ਤੇ ਜਿਹੜਾ ਮਨੁੱਖ ਇਸ ਸਿਫਤ ਨੂੰ ਆਪਣੇ ਅੰਦਰ ਪੈਦਾ ਕਰਨੇ ਦੀ ਕੋਸ਼ਿਸ਼ ਕਰਦਾ ਹੈ, ਉਹ ਰੱਬ ਦੇ ਵੀ ਨਜ਼ਦੀਕ ਹੋ ਜਾਂਦਾ ਹੈ, ਰੱਬ ਦੀ ਉਹਦੇ ਤੇ ਖਾਸ ਮਿਹਰ ਹੋ ਜਾਂਦੀ ਹੈ। ਵਕਤ ਦੇ ਨਾਲ ਨਾਲ ਉਹਨੂੰ ਇਹ ਚੀਜ਼ ਦਾ ਅਹਿਸਾਸ ਹੁੰਦਾ ਹੈ ਕਿ ਉਹਨੇ ਫਲਾਂ ਮੌਕੇ ਤੇ ਅਗਰ ਕਿਸੇ ਦੇ ਦੁੱਖ, ਤਕਲੀਫ, ਪਰੇਸ਼ਾਨੀ ਦੂਰ ਕੀਤੀ ਸੀ ਤੇ ਕਿਸ ਤਰ੍ਹਾਂ ਰੱਬ ਨੇ ਉਹਦੀ ਜ਼ਿੰਦਗੀ ਚੋਂ ਵੱਡੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦੂਰ ਕਰ ਦਿੱਤੀਆਂ। ਸੋ ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰਨੇ ਵਾਲੇ ਬਣੋ, ਦੂਸਰਿਆਂ ਦੇ ਵਾਸਤੇ ਆਸਾਨੀਆਂ ਪੈਦਾ ਕਰੋ, ਤਾਂ ਕਿ ਤੁਸੀਂ ਆਪਣੇ ਰੱਬ ਤੋਂ ਵੀ, ਤੁਹਾਡਾ ਰੱਬ ਤੁਹਾਡੇ ਤੋਂ ਰਾਜ਼ੀ ਹੋ ਸਕੇ ਔਰ ਤੁਸੀਂ ਵੀ ਸਫਲਤਾ ਪਾ ਸਕੋ, ਇਸ ਜਹਾਨ 'ਚ ਵੀ, ਅਗਲੇ ਜਹਾਨ 'ਚ ਵੀ। ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।